ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ New Punjab ਮੀਡੀਆ। ਆ ਤੁਸੀਂ ਸਾਹਮਣੇ ਦੇਖ ਸਕਦੇ ਹੋ, ਆ ਤਿੰਨ ਟਰੱਕ ਖੜੇ ਨੇ, ਠੀਕ ਹੈ, ਰੇਤੇ ਵਾਲੇ ਤੇ ਬਜਰੀ ਵਾਲੇ ਨੇ, ਠੀਕ ਹੈ ਜੀ। ਅਸੀਂ ਇਹਨੂੰ ਜ਼ੂਮ ਕਰਕੇ ਦੇਖਦੇ ਹਾਂ। ਤੁਸੀਂ ਆ ਦੇਖੋ, ਇੱਥੇ ਕਾਕਾ ਲਿਖਿਆ ਹੋਇਆ ਨੀਚੇ ਨੰਬਰ, ਚਾਹੇ ਮਾਲਕ ਦਾ ਹੋਣਾ, ਪਤਾ ਨਹੀਂ ਕਿਹਦਾ ਆ, ਬਟ ਅਸੀਂ ਜਿਹੜੀ ਗੌਰ ਕਰਨ ਵਾਲੀ ਗੱਲ ਹੈਗੀ ਆ ਉਹ ਦੇਖਾਂਗੇ। ਆ ਨੀਚੇ ਤੁਸੀਂ ਜਿਹੜੀ ਨੰਬਰ ਪਲੇਟ ਆ ਉਹਦੇ ਤੇ ਨਿਗਾਹ ਮਾਰੋ, ਤੁਹਾਨੂੰ ਕੁਝ ਦਿਖ ਰਿਹਾ? ਨਹੀਂ। ਮੈਨੂੰ ਤਾਂ ਨੰਗੀਆਂ ਅੱਖਾਂ ਨਾਲ ਵੀ ਸਿਰਫ ਪੀ ਬੀ ਦਸ ਮੁਸ਼ਕਿਲ ਨਾਲ ਲਿਖਿਆ ਦਿਖ ਰਿਹਾ, ਨੰਬਰ ਪਲੇਟ ਤਾਂ ਨਜ਼ਰ ਹੀ ਨਹੀਂ ਆ ਰਹੀ। ਹੁਣ ਦੇਖੋ, ਮੋਸਟਲੀ ਜਿਹੜੇ ਟਰੱਕ ਡਰਾਈਵਰ ਹੈਗੇ ਨੇ ਤੇ ਆਟੋ ਵਾਲੇ ਜਿਹੜੇ ਅੰਨ੍ਹੇਵਾਹ ਚਲਾਉਂਦੇ ਆ, ਚਾਹੇ ਦਿਨੇ ਚਾਹੇ ਰਾਤ ਨੂੰ, ਠੀਕ ਹੈ। ਰਾਤ ਨੂੰ ਤਾਂ ਦੇਖਦੇ ਹੀ ਨਹੀਂ ਹੈਗੇ ਅੱਗੇ ਕੋਈ ਆ ਰਿਹਾ ਕਿ ਨਹੀਂ ਆ ਰਿਹਾ, ਠੀਕ ਹੈ। ਤੇ ਜੇ ਮੰਨ ਲਓ ਇਹ ਬੰਦਾ ਕਿਸੇ ਨੂੰ ਹਿੱਟ ਕਰਕੇ ਭੱਜ ਗਿਆ, ਮੰਨ ਲਓ ਕਿਸੇ ਨੇ ਫੋਟੋ ਵੀ ਖਿੱਚ ਲਈ ਤੇ ਫੋਟੋ ਦੇ ਵਿੱਚ ਨਜ਼ਰ ਆ ਰਿਹਾ? ਤੁਸੀਂ ਆਪ ਦੇਖੋ ਵੀਡੀਓ ਦੇ ਵਿੱਚ ਜ਼ੂਮ ਕਰਕੇ, ਕੋਈ ਨੇਮ ਇਹਦੀ ਨੰਬਰ ਪਲੇਟ ਜਿਹੜੀ ਆ ਉਹ ਨਜ਼ਰ ਨਹੀਂ ਆ ਰਹੀ, ਤੇ ਕਿਵੇਂ ਤੁਸੀਂ ਪਤਾ ਕਰੋਗੇ? ਸੋ ਇਹ ਕਿੰਨਾ ਵੱਡਾ ਕ੍ਰਾਈਮ ਆ। ਦੇਖੋ, ਇਹਨਾਂ ਨੂੰ ਇਹਨੂੰ ਸਾਫ਼ ਕਰਕੇ ਰੱਖਣਾ ਚਾਹੀਦਾ ਕਿ ਨਹੀਂ, ਤੁਸੀਂ ਦੱਸੋ। ਇਹ ਜਿਹੜੀ ਮੇਰੀ ਗੱਲ ਆ ਇਹ ਕਿੱਥੋਂ ਤੱਕ ਜਾਇਜ਼ ਆ, ਕਿੱਥੋਂ ਤੱਕ ਸਹੀ ਆ, ਤੁਸੀਂ ਦੱਸੋ। ਜਿਹਦੇ ਜਾਂਦੇ ਆ ਨਾ ਕਰਦੇ ਜੀ, ਉਹਨਾਂ ਨੂੰ ਪਤਾ ਲੱਗਦਾ। ਜਿਹੜੇ ਮਤਲਬ ਗਿਆਨ ਵੰਡਣ ਵਾਲੇ ਉਹ ਤਾਂ ਬਹੁਤ ਹੁੰਦੇ ਆ, ਬਟ ਜਿਹੜੇ ਅਸਲ ਮਾਇਨੇ ਦੇ ਵਿੱਚ ਇਸ ਚੀਜ਼ ਬਾਰੇ ਆਪਣੀ ਰਾਏ ਰੱਖਣਾ ਚਾਹੁੰਦੇ ਆ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਇਹ ਕਿੱਥੋਂ ਤੱਕ ਜਾਇਜ਼ ਆ, ਕਿ ਕਾਨੂੰਨ ਨੂੰ ਇਹਨਾਂ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਕਿ ਨਹੀਂ। ਕਾਰਵਾਈ ਜੇ ਕਰਦੇ ਹੁੰਦੇ ਫਿਰ ਆਹ ਹਾਲ ਨਾ ਹੁੰਦਾ। ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।